ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੀ ਗੱਲ ਕਰਾਂਗੇ ਛੇ ਤੇ ਸੱਤ ਜਨਵਰੀ ਨੂੰ ਪੰਜਾਬ ਨਾਲ ਲੱਗਦੇ ਸੂਬੇ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੀ ਕੀ ਅਪਡੇਟ ਏ। ਤਾਂ ਚਾਰ ਪੰਜ ਨੂੰ ਵੀ ਕਾਫੀ ਇਲਾਕਿਆਂ ਵਿੱਚ ਠੰਡ ਜਿਹੜੀ ਕਾਫੀ ਵੇਖਣ ਨੂੰ ਮਿਲੀ, ਕੜਾਕੇ ਦੀ ਠੰਡ ਕਹਿ ਸਕਦੇ, ਸ਼ੀਤ ਜਿਹੜੀਆਂ ਹਵਾਵਾਂ ਉੱਤਰ ਤੋਂ ਪੱਛਮ ਦੀ ਹਲਕੇ ਦਰਮਿਆਨੇ ਰਫ਼ਤਾਰ ਤੇ ਵਗਦੀਆਂ ਰਹੀਆਂ ਨੇ, ਜਿਸ ਕਰਕੇ ਕਾਫੀ ਇਹ ਠੰਡ ਵਿੱਚ ਵਾਧਾ ਹੋਇਆ ਤੇ ਟੈਂਪਰੇਚਰ ਵੀ ਇੱਕ ਦੋ ਡਿਗਰੀ ਰਾਤ ਦੇ ਦਿਨ ਦੇ ਡਿੱਗੇ ਨੇ। ਤਾਂ ਸ਼ੀਤ ਜਿਹੜੀ ਆ ਸ਼ੀਤ ਲਹਿਰ ਕਾਫੀ ਇਲਾਕੇ ਕੋਲਡ ਵੇਵ ਦੀ ਕੰਡੀਸ਼ਨ ਜਿਹੜੀ ਵੇਖਣ ਨੂੰ ਮਿਲ ਰਹੀ ਏ। ਤਾਂ ਪੰਜਾਬ ਨਾਲ ਲੱਗਦੇ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਹੋ ਗਏ ਜਾਂ ਯੂਪੀ ਦਾ ਪੱਛਮੀ ਕਹਿ ਸਕਦੇ ਦਿੱਲੀ ਤੱਕ ਮੌਸਮ ਅਗਲੇ ਦੋ ਦਿਨ ਯਾਨੀ ਕਿ ਛੇ ਤੇ ਸੱਤ ਨੂੰ ਵੀ ਇਸ ਤਰ੍ਹਾਂ ਰਹਿਣ ਦੇ ਆਸਾਰ ਨੇ। ਤੇ ਛੇ ਜਨਵਰੀ ਨੂੰ ਹੋ ਸਕਦਾ ਪੰਜਾਬ ਦੇ ਕੁਛ ਕੁ ਇਲਾਕੇ, ਕੁਛ ਕੁ ਆਪਾਂ ਗੱਲ ਕਰੀਏ ਦੋ ਚਾਰ ਜ਼ਿਲ੍ਹਿਆਂ ਦੇ, ਆ ਪੰਜਾਬ ਦੇ ਨਾਲ ਲੱਗਦੇ ਕੁਛ ਹਰਿਆਣਾ ਜਾਂ ਰਾਜਸਥਾਨ ਦੇ ਖੇਤਰਾਂ ਵਿੱਚ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਕੁਛ ਕੁ ਇਲਾਕਿਆਂ ਵਿੱਚ ਹੋ ਸਕਦਾ ਕਿ ਇੱਕ ਦੋ ਜ਼ਿਲ੍ਹੇ ਦੇ ਕੁਝ ਆਪਾਂ ਦੋ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਮਾੜੇ ਮੋਟੇ ਇਲਾਕਿਆਂ ਵਿੱਚ ਨਿੱਕੀ ਮੋਟੀ ਕਿਣਮਿਣ ਹੋ ਸਕਦੀ। ਜ਼ਿਆਦਾਤਰ ਮੌਸਮ ਅੱਸੀ ਤੋਂ ਪਚਾਸੀ ਜਾਂ ਨੱਬੇ ਪਰਸੈਂਟ ਸਾਫ਼, ਕੋਈ ਪੰਜ ਦਸ ਪਰਸੈਂਟ ਵਿੱਚ ਨਿੱਕੇ ਮੋਟੇ ਆ ਕਿਣਮਿਣ ਜਾਂ ਹਲਕੇ ਛਰਾਟੇ ਪੈ ਸਕਦੇ। ਜ਼ਿਆਦਾਤਰ ਮੌਸਮ ਲਗਭਗ ਆਉਣ ਵਾਲੇ ਦਿਨਾਂ ਵਿੱਚ ਛੇ ਸੱਤ ਜਨਵਰੀ ਨੂੰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਟੈਂਪਰੇਚਰ ਵਿੱਚ ਇੱਕ ਦੋ ਡਿਗਰੀ ਰਾਤ ਦੇ ਯਾਨੀ ਕਿ ਆ ਪੰਜ ਤੋਂ ਲੈ ਕੇ ਜਾਂ ਪੰਜ ਛੇ ਤੋਂ ਲੈ ਕੇ ਚਾਰ ਪੰਜ ਤੋਂ ਲੈ ਕੇ ਤੇ ਸੱਤ ਅੱਠ ਨੌ ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਨੇ। ਤਾਂ ਦਿਨ ਦੇ ਟੈਂਪਰੇਚਰ ਵਿੱਚ ਵੀ ਇੱਕ ਦੋ ਡਿਗਰੀ ਗਿਰਾਵਟ ਯਾਨੀ ਕਿ ਚੌਦਾਂ ਪੰਦਰਾਂ ਤੋਂ ਲੈ ਕੇ ਕਿਤੇ ਕਿਤੇ ਹੋ ਸਕਦਾ ਸੋਲਾਂ ਸਤਾਰਾਂ ਜਾਂ ਹੋ ਸਕਦਾ ਕੁਝ ਕੁ ਖੇਤਰਾਂ ਵਿੱਚ ਹੋ ਸਕਦਾ ਜਿੱਥੇ ਧੁੱਪ ਲੱਗੇਗੀ ਅਠਾਰਾਂ ਡਿਗਰੀ ਜਾਂ ਉੱਨੀ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਸਕਦੇ ਨੇ। ਤਾਂ ਤਿੰਨ ਚਾਰ ਪੰਜ ਜਨਵਰੀ ਦਰਮਿਆਨ ਜਿਸ ਤਰ੍ਹਾਂ ਮੌਸਮ ਰਿਹਾ ਆਪਣਾ ਛੇ ਤੇ ਸੱਤ ਨੂੰ ਵੀ ਇਸ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ। ਤੇ ਕੁਝ ਖੇਤਰਾਂ ਵਿੱਚ ਹੋ ਸਕਦਾ ਹੈ ਕਿ ਵਧੀਆ ਧੁੱਪ ਲੱਗ ਸਕਦੀ। ਛੇ ਤੇ ਸੱਤ ਨੂੰ ਹੋ ਸਕਦਾ ਕਿਤੇ ਕਿਤੇ ਵਧੀਆ ਧੁੱਪ ਯਾਨੀ ਕਿ ਕੜਕਵੀਂ ਧੁੱਪ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹੋ ਸਕਦਾ ਮੱਧਮ ਧੁੱਪ ਤੇ ਕੁਝ ਇਲਾਕਿਆਂ ਵਿੱਚ ਹੋ ਸਕਦਾ ਧੁੱਪ ਨਾ ਲੱਗੇ। ਆ ਕਿਤੇ ਕਿਤੇ ਹੋ ਸਕਦਾ ਮਾੜੇ ਮੋਟੇ ਜਿਹੜੇ ਬੱਦਲਵਾਈ ਆ, ਕਿਤੇ ਕਿਤੇ ਹੋ ਸਕਦਾ ਹਲਕੀ ਸੰਘਣੀ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਮਾੜੇ ਮੋਟੇ ਖੇਤਰਾਂ ਵਿੱਚ ਛੇ ਨੂੰ ਜ਼ਿਆਦਾ ਸੰਭਾਵਨਾ ਰਹੇਗੀ। ਛੇ ਨੂੰ ਹੋ ਸਕਦਾ ਕਿ ਪੰਜਾਬ ਦੇ ਕੁਝ ਇਲਾਕੇ ਨਾਲ ਲੱਗਦੇ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਦੇ ਕਿਤੇ ਇੱਕ ਜਾਂ ਦੋ ਜ਼ਿਲ੍ਹੇ ਜਾਂ ਦੋ ਚਾਰ ਜ਼ਿਲ੍ਹਿਆਂ ਦੇ ਕਿਤੇ ਕਿਤੇ ਨਿੱਕੀ ਮੋਟੀ ਕਿਣਮਿਣ ਜਾਂ ਹਲਕੇ ਛਰਾਟੇ ਪੈ ਸਕਦੇ। ਜ਼ਿਆਦਾਤਰ ਮੌਸਮ ਲਗਭਗ ਠੀਕ ਠਾਕ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਮੌਸਮ ਲਗਭਗ ਛੇ ਸੱਤ ਜਨਵਰੀ ਸਾਫ਼ ਖੁਸ਼ਕ ਬਣਿਆ ਰਹੇਗਾ ਤੇ ਕੋਈ ਜ਼ਿਆਦਾ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਛੇ ਨੂੰ ਹੋ ਸਕਦੇ ਮਾੜੇ ਮੋਟੇ ਖੇਤਰਾਂ ਵਿੱਚ ਨਿੱਕੀ ਮੋਟੀ ਕਿਣਮਿਣ ਹੋ ਸਕਦੀ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਛੇ ਸੱਤ ਜਨਵਰੀ ਨੂੰ ਜਿਹੜਾ ਮੌਸਮ ਤਿੰਨ ਤੋਂ ਲੈ ਕੇ ਪੰਜ ਵਾਲਾ ਬਣਿਆ ਇਸ ਤਰ੍ਹਾਂ ਹੀ ਬਣਿਆ ਰਹਿਣ ਦੇ ਆਸਾਰ ਨੇ। ਤਾਂ ਕਿਤੇ ਕਿਤੇ ਹੋ ਸਕਦਾ ਕਿ ਵਧੀਆ ਧੁੱਪ, ਕਿਤੇ ਕਿਤੇ ਮੱਧਮ ਧੁੱਪ, ਯਾਨੀ ਕਿ ਜਿਹੜਾ ਚਾਰ ਪੰਜ ਨੂੰ ਜਿਸ ਤਰ੍ਹਾਂ ਮਾਹੌਲ ਰਿਹਾ ਇਸ ਤਰ੍ਹਾਂ ਹੀ ਬਣਿਆ ਰਹਿਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਕੋਹਰੇ ਦੀ ਕੋਈ ਸੰਭਾਵਨਾ ਨਹੀਂ, ਤੜਕਸਾਰ ਹੋ ਸਕਦੇ ਕਾਫੀ ਇਲਾਕੇ ਜਾਂ ਕੁਝ ਇਲਾਕਿਆਂ ਵਿੱਚ ਹਲਕੀ ਜਾਂ ਕਿਤੇ ਕਿਤੇ ਸੰਘਣੀ ਧੁੰਦ ਪੈ ਸਕਦੀ ਹੈ। ਟੈਂਪਰੇਚਰ ਵਿੱਚ ਵੀ ਇਸ ਤਰ੍ਹਾਂ ਹੀ ਜਿਹੜੇ ਬਰਕਰਾਰ ਰਹਿਣਗੇ, ਯਾਨੀ ਕਿ ਦਿਨ ਤੇ ਰਾਤ ਦੇ ਕੋਈ ਜ਼ਿਆਦਾ ਗਿਰਾਵਟ ਜਾਂ ਵਧਣ ਦੇ ਆਸਾਰ ਨਹੀਂ। ਤਾਂ ਫਿਲਹਾਲ ਇੰਨੀ ਕੁ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ ਜਾਣਕਾਰੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।